ਤੇ YouTube ਤੋਂ ਵੀ ਤੁਸੀਂ ਪੈਸੇ ਕਮਾਓਗੇ, Facebook ਤੋਂ ਵੀ ਕਮਾਓਗੇ। ਘਰੇ ਬੈਠ ਕੇ, AC ਦੇ ਵਿੱਚ ਬੈਠ ਕੇ ਇਹ ਸਰਚ ਕਰਨੀ ਆਪਣੇ ਮੋਬਾਈਲ ਫੋਨ ਤੋਂ ਉੱਪਰ, 50,000 ਤੋਂ ਲੈ ਕੇ 80,000 ਤੱਕ ਤੁਸੀਂ ਬੜੇ ਆਰਾਮ ਨਾਲ ਤੁਸੀਂ ਘਰੇ ਬੈਠ ਕੇ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। 50,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਇਹ ਮੈਂ ਘੱਟ ਤੋਂ ਘੱਟ ਕਹਿ ਰਿਹਾ ਵਾਂ, 500 ਤੋਂ ਲੈ ਕੇ 1000 ਡਾਲਰ ਤੁਸੀਂ ਕਮਾਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਇਹ ਹੈਗਾ ਜੀ, ਅਗਰ ਤੁਸੀਂ ਘਰੇ ਬੈਠ ਕੇ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਤੇ ਤੁਸੀਂ ਕੰਮ ਕਰ ਲਓਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ 50,000 ਤੋਂ ਲੈ ਕੇ 80,000 ਤੱਕ ਤੁਸੀਂ ਬੜੇ ਆਰਾਮ ਨਾਲ ਤੁਸੀਂ ਘਰੇ ਬੈਠ ਕੇ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਕਿਉਂਕਿ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਟੌਪਿਕ ਦੱਸਾਂਗਾ, ਉਹਦੇ ਵਿੱਚ ਜੇ ਆਪਾਂ ਕੰਪੀਟੀਸ਼ਨ ਦੀ ਗੱਲ ਕਰੀਏ, ਉਹਦੇ ਵਿੱਚ ਕੰਪੀਟੀਸ਼ਨ ਬਹੁਤ ਬਹੁਤ ਹੀ ਜ਼ਿਆਦਾ ਘੱਟ ਆ। ਉਹਦੇ ਵਿੱਚ ਲੋਕਾਂ ਨੇ ਬਹੁਤ ਹੀ ਘੱਟ ਵੀਡੀਓ ਬਣਾਈਆਂ ਨੇ। ਅਗਰ ਤੁਸੀਂ ਉਸ ਟੌਪਿਕ ਤੇ ਕੰਮ ਕਰਨਾ ਸ਼ੁਰੂ ਕਰਤਾ ਤਾਂ ਸਮਝ ਲਓ ਤੁਸੀਂ ਸਫਲ ਹੋ ਜਾਓਗੇ, ਤੁਸੀਂ ਕਾਮਯਾਬ ਹੋ ਜਾਓਗੇ। ਬਹੁਤ ਸਾਰੇ ਮੇਰੇ ਭੈਣ ਭਰਾ ਇਹ ਕਹਿੰਦੇ ਕਿ ਵੀਰ ਜੀ, ਅਸੀਂ ਆਪਣਾ ਮੂੰਹ ਨਹੀਂ ਦਿਖਾਉਣਾ ਚਾਹੁੰਦੇ, ਆਪਣਾ ਫੇਸ ਨਹੀਂ ਅਸੀਂ ਦਿਖਾਉਣਾ ਚਾਹੁੰਦੇ, ਪਰ ਅਸੀਂ ਵਾਇਸ ਵਾਲਾ ਚੈਨਲ ਅਸੀਂ ਸ਼ੁਰੂ ਕਰਨਾ ਚਾਹੁੰਦੇ ਹਾਂ ਵੀ ਤਾਂ ਜੋ ਸਾਨੂੰ ਅਰਨਿੰਗ ਆਉਣੀ ਸ਼ੁਰੂ ਹੋ ਜਾਏ ਤੇ ਅਸੀਂ ਆਪਣਾ ਘਰ ਦਾ ਖਰਚਾ ਚੱਕ ਸਕੀਏ। ਸੋ ਪਲੀਜ਼ ਇਹ ਵੀਡੀਓ ਉਹਨਾਂ ਵਾਸਤੇ ਆ। ਦੇਖੋ, ਉਹ ਕਿਹੜਾ ਚੈਨਲ ਆ ਤੁਸੀਂ, ਉਹ ਹੈਗਾ ਹਿਸਟਰੀ ਦਾ ਚੈਨਲ। ਤੁਸੀਂ ਹਿਸਟਰੀ ਦਾ ਵਾ ਮਤਲਬ, ਹਾਂ, ਉਹ ਜਿਹੜਾ ਟੌਪਿਕ ਹੈਗਾ ਆਪਣਾ ਹਿਸਟਰੀ ਦਾ ਵਾ। ਤੁਸੀਂ ਨਾ ਕੋਈ ਵੀ ਆਪਣਾ YouTube channel ਬਣਾ ਲੈਣਾ, YouTube ਹੋ ਗਿਆ ਜੀ, Facebook ਹੋ ਗਿਆ, ਬਸ ਤੁਸੀਂ ਇਹ ਦੋ ਚੈਨਲ ਬਣਾ ਲੈਣਾ। ਜੇ YouTube ਤੇ ਚੈਨਲ ਬਣਾਓਗੇ ਨਾ, Facebook ਤੇ ਜ਼ਰੂਰ ਪੇਜ ਬਣਾਇਓ ਜੀ, ਕਿਉਂਕਿ Facebook ਤੇ ਜ਼ਿਆਦਾ ਵੀਡੀਓ ਵਾਇਰਲ ਹੁੰਦੀ ਆ ਤੇ Facebook ਤੇ ਜ਼ਿਆਦਾ ਪੈਸਾ ਤੁਸੀਂ ਕਮਾਓਗੇ। ਜੇ YouTube ਤੇ ਤੁਸੀਂ ਮਹੀਨੇ ਦੇ 200 ਡਾਲਰ ਕਮਾ ਰਹੇ ਹੋ ਨਾ, ਤਾਂ Facebook ਤੋਂ ਤੁਸੀਂ 500 ਡਾਲਰ, 500 ਤੋਂ ਲੈ ਕੇ 1000 ਡਾਲਰ ਤੁਸੀਂ ਕਮਾਓਗੇ। ਯਾਨੀ ਕਿ ਜੇ ਆਪਾਂ ਪੰਜਾਬੀ ਦੇ ਵਿੱਚ ਗੱਲ ਕਰੀਏ, YouTube ਤੋਂ ਮੰਨ ਕੇ ਚੱਲੋ ਜੇ ਤੁਸੀਂ 40,000 ਰੁਪਇਆ ਕਮਾ ਰਹੇ ਹੋ ਨਾ, ਤਾਂ ਤੁਸੀਂ Facebook ਤੋਂ ਲੱਖ ਰੁਪਇਆ ਕਮਾਓਗੇ। ਇੰਨਾ ਡਿਫਰੈਂਸ ਆ 60,000 ਦਾ। ਤਾਂ ਕਰਕੇ Facebook ਤੇ ਵੀ ਤੁਸੀਂ ਪੇਜ ਜ਼ਰੂਰ ਬਣਾਇਓ ਜੀ। ਹੁਣ ਦੇਖੋ, ਹਿਸਟਰੀ ਤੇ ਤੁਸੀਂ ਕੀ ਕਰਨਾ? ਹਿਸਟਰੀ ਦੇ ਵਿੱਚ ਲੋਕਾਂ ਨੇ ਬਹੁਤ ਸਾਰੀ ਹਿਸਟਰੀਆਂ ਦੀ ਪਾਈ ਹੋਈ ਆ, ਪਰ ਆਪਾਂ ਕੀ ਆ, ਸਾਡਾ ਹਿਸਟਰੀ ਵਾਲਾ ਪੇਜ ਆ ਜਿਹੜਾ, ਸਾਡਾ YouTube channel ਆ, ਸਾਡਾ Facebook ਤੇ ਪੇਜ ਆ, ਲੋਕ ਸਾਡੀ ਵੀਡੀਓ ਕਿਉਂ ਦੇਖਣਗੇ? ਕਿਉਂਕਿ ਲੋਕਾਂ ਨੇ ਪਹਿਲੇ ਹੀ ਆਲਰੇਡੀ ਵੀਡੀਓ ਬਣਾਈ ਹੋਈਆਂ ਨੇ। ਸਾਡਾ ਚੈਨਲ ਤਾਂ ਦੇਖਣਗੇ ਕਿਉਂਕਿ ਅਸੀਂ ਉਹਨਾਂ ਤੋਂ ਕੁਝ ਹਟ ਕੇ ਪਾਵਾਂਗੇ। ਉਹਨਾਂ ਨੇ ਹਿਸਟਰੀ ਦੇ ਕੁਝ ਹੋਰ ਪਾਈਆਂ ਹੋਈਆਂ ਨੇ। ਤੁਸੀਂ ਕੀ ਪਾਉਣਾ ਵਾ? ਤੁਸੀਂ ਪਾਉਣਾ ਆ ਸਵਾਲ ਤੇ ਜਵਾਬ ਪਾਉਣੇ ਆ। ਤੁਸੀਂ ਪਾਉਣਾ ਮਹਾਰਾਜਾ ਭੁਪਿੰਦਰ ਸਿੰਘ ਕੌਣ ਸੀ? ਮਹਾਰਾਜਾ ਭੁਪਿੰਦਰ ਸਿੰਘ ਪਟਿਆਲੇ ਦਾ ਸੀਗਾ, ਉਹ ਕੌਣ ਸੀਗਾ? ਲੋਕਾਂ ਨੂੰ ਨਹੀਂ ਪਤਾ ਹੈਗਾ। ਤੁਸੀਂ ਉਹਦੀ ਹਿਸਟਰੀ ਦੱਸਣ ਲੱਗ ਜਾਓ। ਉਸ ਤੋਂ ਬਾਅਦ ਸਿਕੰਦਰ ਕੌਣ ਸੀਗਾ, ਉਸ ਤੋਂ ਬਾਅਦ ਆ ਜਾਓ ਸਦਾਮ ਹੁਸੈਨ ਕੌਣ ਸੀਗਾ, ਉਸ ਤੋਂ ਬਾਅਦ ਆ ਜਾਓ ਛੱਲਾ ਕੌਣ ਸੀਗਾ, ਜਿਹੜਾ ਗੁਰਦਾਸ ਮਾਨ ਸਾਹਿਬ ਨੇ ਗਾਣਾ ਗਾਇਆ ਸੀ ਨਾ, ਛੱਲੇ ਦੇ ਉੱਤੇ, ਹਨਾ, ਛੱਲਿਆ ਵੇ ਕਾਵਾਂ, ਇਦਾਂ ਕਰਕੇ ਗਾਣਾ ਗਾਇਆ ਸੀ ਉਹਨਾਂ ਨੇ, ਹਨਾ। ਤੇ ਉਹ ਲੋਕ ਨਾ ਛੱਲਾ ਪਤਾ ਕਿਹਨੂੰ ਸਮਝੀ ਜਾਂਦੇ? ਜਿਹੜਾ ਆਪਾਂ ਉਂਗਲ ਤੇ ਪਾਈਦਾ ਛੱਲਾ, ਉਹਨੂੰ ਸਮਝੀ ਜਾਂਦੇ ਨੇ। ਬਟ ਉਹ ਛੱਲਾ ਉਹ ਨਹੀਂ ਹੈਗਾ, ਇਹ ਛੱਲੇ ਦੀ ਕਹਾਣੀ ਕੋਈ ਹੋਰ ਆ। ਇੱਕ ਲੜਕਾ ਸੀਗਾ, ਉਹ ਲੜਕਾ ਇਹਦਾ ਨਾਂ ਛੱਲਾ ਸੀਗਾ ਨਾ, ਤੇ ਤਾਂ ਕਰਕੇ ਮਾਨ ਸਾਹਿਬ ਨੇ ਉਹ ਗਾਣਾ ਗਾਇਆ ਸੀਗਾ, ਛੱਲਾ ਮੁੜ ਕੇ ਨਹੀਂ ਆਇਆ, ਹਨਾ। ਸੋ ਉਹ ਕਹਾਣੀ ਕੋਈ ਹੋਰ ਆ, ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਉਹ ਅਗਰ ਤੁਸੀਂ ਦੱਸੋਗੇ, ਲੋਕ ਦੇਖਣਗੇ, ਫੇਸਬੁੱਕ ਤੇ ਜ਼ਿਆਦਾ ਦੇਖਣਗੇ, YouTube ਤੇ ਵੀ ਦੇਖਣਗੇ, ਕਿਉਂਕਿ ਫੇਸਬੁੱਕ ਤੇ ਵੀਡੀਓ ਜ਼ਿਆਦਾ ਵਾਇਰਲ ਹੁੰਦੀ ਆ। ਹੁਣ ਜੇ ਤੁਹਾਨੂੰ ਇਹ ਚੀਜ਼ ਦੇ ਬਾਰੇ ਨਹੀਂ ਪਤਾ ਹੈਗਾ, ਤੁਸੀਂ ਸਰਚ ਕਿੱਥੋਂ ਕਰਨਾ ਵਾ? ਤੁਸੀਂ ਗੂਗਲ ਤੇ ਚਲੇ ਜਾਓ, ਗੂਗਲ ਤੇ ਜਾਓ, ਗੂਗਲ ਤੇ ਜਾ ਕੇ ਤੁਸੀਂ ਸਰਚ ਕਰੋ ਮਹਾਰਾਜਾ ਭੁਪਿੰਦਰ ਸਿੰਘ ਕੌਣ ਸੀ, ਜਾਂ ਮਹਾਰਾਜਾ ਭੁਪਿੰਦਰ ਸਿੰਘ ਕੌਣ ਥੇ। ਉਹਦੀ ਸਾਰੀ ਵਿਕੀਪੀਡੀਆ, ਵਿਕੀਪੀਡੀਆ ਇੱਕ ਪੇਜ ਹੁੰਦਾ, ਉਹਦੇ ਤੇ ਸਾਰੀ ਹਿਸਟਰੀ ਲਿਖੀ ਹੁੰਦੀ ਆ। ਤੁਸੀਂ ਕੀ ਕਰਨਾ, ਉਹ ਅੰਗਰੇਜ਼ੀ ਦੇ ਵਿੱਚ ਲਿਖੀ ਹੁੰਦੀ ਆ, ਤੁਸੀਂ ਉਹ ਸਾਰੀ ਕਾਪੀ ਕਰ ਲੈਣੀ ਆ ਤੇ ਫਿਰ ਗੂਗਲ ਟਰਾਂਸਲੇਟ ਦੇ ਵਿੱਚ ਜਾਣਾ। ਗੂਗਲ ਟਰਾਂਸਲੇਟ ਦੇ ਵਿੱਚ ਜਾ ਕੇ ਤੁਸੀਂ ਉਹਨੂੰ ਪੇਸਟ ਕਰ ਦੇਣਾ, ਉਹ ਤੁਹਾਨੂੰ ਹਿੰਦੀ ਦੇ ਵਿੱਚ ਦੇ ਦੇਗਾ ਜਾਂ ਫਿਰ ਪੰਜਾਬੀ ਦੇ ਵਿੱਚ ਵੀ ਦੇ ਦੇਗਾ। ਤੁਸੀਂ ਉਹਦਾ ਸਕਰੀਨਸ਼ਾਟ ਖਿੱਚ ਲੈਣਾ ਤੇ ਤੁਸੀਂ ਆਪਣੀ ਪਿੱਛੇ ਵੌਇਸ ਓਵਰ ਕਰ ਦੇਣੀ ਉਹਨੂੰ ਪੜ੍ਹ ਪੜ੍ਹ ਕੇ ਵੀ ਮਹਾਰਾਜਾ ਭੁਪਿੰਦਰ ਸਿੰਘ ਪਟਿਆਲੇ ਦੇ ਸੀਗੇ, ਉਹਨਾਂ ਦਾ ਜਨਮ ਇੱਥੋਂ ਦਾ ਸੀਗਾ, ਉਹ ਇੱਥੋਂ ਦੇ ਰਹਿਣ ਵਾਲੇ ਸੀ, ਉਹਦੇ ਦਾਦਾ ਜੀ ਕੀ ਕੰਮ ਕਰਦੇ ਸੀ, ਮਹਾਰਾਜਾ ਭੁਪਿੰਦਰ ਸਿੰਘ ਦੇ ਪਿਤਾ ਜੀ ਦਾ ਕੀ ਨਾਮ ਸੀ, ਉਹਨਾਂ ਦੀ ਕਿੰਨੀਆਂ ਰਾਣੀਆਂ ਸੀਗੀਆਂ, ਉਹਨਾਂ ਦੀ ਕਿੰਨੀ ਪ੍ਰਾਪਰਟੀ ਸੀਗੀ, ਸਾਰਾ ਕੁਝ ਤੁਸੀਂ ਦੱਸ ਸਕਦੇ ਹੋ। ਉਹ ਤੋਂ ਬਾਅਦ ਸਿਕੰਦਰ ਬਾਰੇ ਪੁੱਛ ਲਿਓ, ਫਿਰ ਤੁਸੀਂ ਸਦਾਮ ਹੁਸੈਨ ਬਾਰੇ, ਫਿਰ ਛੱਲਾ ਕੌਣ ਸੀ, ਫਿਰ ਇਸੇ ਤਰ੍ਹਾਂ ਬਹੁਤ ਸਾਰੇ ਲੋਕ ਨੇ, ਜਿੱਦਾਂ ਬਾਬਾ ਦੀਪ ਸਿੰਘ ਜੀ, ਹਨਾ, ਹੋ ਗਏ, ਹਨਾ, ਹਰ ਇੱਕ ਬੰਦੇ ਬਾਰੇ ਤੁਸੀਂ ਤਾਂ ਪੁੱਛ ਸਕਦੇ ਹੋ। ਗੂਗਲ ਤੇ ਜਾਓ, ਸਰਚ ਕਰੋ, ਵਿਕੀਪੀਡੀਆ ਕੱਢੋ, ਵਿਕੀਪੀਡੀਆ ਦੇ ਵਿੱਚ ਸਾਰਾ ਕੁਝ ਆ ਜਾਂਦਾ। ਉਹਨੂੰ ਟਰਾਂਸਲੇਟ ਕਰੋ ਤੇ ਆਪਣੀ ਵਾਇਸ ਓਵਰ ਕਰੋ ਤੇ ਉਹਨਾਂ ਦੀ ਫੋਟੋ ਡਾਊਨਲੋਡ ਕਰ ਲਓ। ਮਹਾਰਾਜਾ ਭੁਪਿੰਦਰ ਸਿੰਘ ਦੀਆਂ ਪੁਰਾਣੀਆਂ ਫੋਟੋ ਵੀ ਮਿਲ ਜਾਣਗੀਆਂ ਨੈੱਟ ਤੋਂ, ਤੁਸੀਂ ਡਾਊਨਲੋਡ ਕਰੋ, ਆਪਣੀ ਵੀਡੀਓ ਦੇ ਵਿੱਚ ਯੂਜ਼ ਕਰੋ ਤੇ ਆਪਣੀ ਵਾਇਸ ਦਿਓ, ਬਸ ਹੋਰ ਕੁਝ ਵੀ ਨਹੀਂ ਕਰਨਾ ਹੈਗਾ। ਤੁਸੀਂ ਡੇਲੀ ਅਪਲੋਡ ਕਰੋ। ਤੁਸੀਂ ਗੂਗਲ ਤੋਂ ਜਾਓ, ਉੱਥੋਂ ਸਰਚ ਕਰਕੇ YouTube ਤੇ ਅਪਲੋਡ ਕਰੋ ਤੇ YouTube ਤੋਂ ਵੀ ਤੁਸੀਂ ਪੈਸੇ ਕਮਾਓਗੇ, Facebook ਤੋਂ ਵੀ ਕਮਾਓਗੇ। ਜੇ ਆਪਾਂ ਗੱਲ ਕਰੀਏ ਮਹੀਨੇ ਦੀ, ਜੇ ਤੁਸੀਂ ਕਮਾਈ, ਮਹੀਨੇ ਦੀ ਕਮਾਈ ਤੁਸੀਂ 50,000 ਰੁਪਏ ਮੰਨਦੇ ਆਪਾਂ, 50,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਇਹ ਮੈਂ ਘੱਟ ਤੋਂ ਘੱਟ ਕਹਿ ਰਿਹਾ ਵਾਂ, 50,000 ਤਾਂ ਤੁਸੀਂ ਸਿਰਫ ਫੇਸਬੁੱਕ ਤੋਂ ਹੀ ਕਮਾ ਲੈਣੀ ਆ ਤੇ 30-40 ਹਜ਼ਾਰ ਰੁਪਇਆ ਤੁਸੀਂ YouTube ਤੋਂ ਨਹੀਂ ਛੱਡਦੇ ਹੈਗੇ। ਯਾਨੀ ਕਿ ਮਹੀਨੇ ਦੀ ਤਾਂ ਤੁਸੀਂ 1 ਲੱਖ ਰੁਪਇਆ ਬੜੇ ਆਰਾਮ ਨਾਲ ਕਮਾ ਲਓਗੇ। ਕਰਨਾ ਕੁਝ ਵੀ ਨਹੀਂ, ਘਰੇ ਬੈਠ ਕੇ ਏਸੀ ਦੇ ਵਿੱਚ ਬੈਠ ਕੇ ਇਹ ਸਰਚ ਕਰਨੀ ਆਪਣੇ ਮੋਬਾਈਲ ਫੋਨ ਤੋਂ ਉੱਪਰ। ਜੇ ਤੁਹਾਡੇ ਕੋਲ ਲੈਪਟਾਪ ਹੈਗਾ ਫਿਰ ਤਾਂ ਬਹੁਤ ਹੀ ਵਧੀਆ ਵਾ, ਲੈਪਟਾਪ ਤੇ ਬਹੁਤ ਵਧੀਆ ਨਿਕਲ ਜਾਂਦਾ ਵਾ, ਪੀਸੀ ਤੇ ਬਹੁਤ ਵਧੀਆ ਨਿਕਲ ਜਾਂਦਾ। ਤੇ ਬਸ ਉਹਦੀ ਮੇਨ ਚੀਜ਼ ਕੀ ਆ? ਮੇਨ ਚੀਜ਼ ਐਡੀਟਿੰਗ ਆ, ਵੀ ਤੁਸੀਂ ਐਡੀਟਿੰਗ ਕਿਵੇਂ ਕਰਦੇ ਹੋ। ਐਡੀਟਿੰਗ ਤੇ ਮੈਂ ਆਲਰੇਡੀ ਐਡੀਟਿੰਗ ਦੇ ਪੂਰੇ ਲੈਸਨ ਤੇ ਮੈਂ ਵੀਡੀਓ ਬਣਾਈ ਹੋਈ ਹੈ ਵੀ ਤੁਸੀਂ ਐਡੀਟਿੰਗ ਦੀ ਕਿਵੇਂ ਕਿਵੇਂ ਕਰਨੀ ਆ, ਹਨਾ। ਅਗਰ ਤੁਸੀਂ ਮੇਰੀ ਉਹ ਵੀਡੀਓ ਹਜੇ ਤੱਕ ਨਹੀਂ ਦੇਖੀ ਤਾਂ ਪਲੀਜ਼ ਮੇਰੇ ਚੈਨਲ ਤੇ ਜਾ ਕੇ ਨਾ ਸਭ ਤੋਂ ਪਹਿਲਾਂ ਤੁਸੀਂ ਮੇਰੀ ਉਹ ਵੀਡੀਓ ਦੇਖੋ ਵੀ ਐਡੀਟਿੰਗ ਕਿਵੇਂ ਕਰੀਦੀ ਆ, ਫਿਰ ਤੁਸੀਂ ਇਹ ਵੀਡੀਓ ਦੇਖੋ, ਫਿਰ ਤੁਹਾਨੂੰ ਪ੍ਰੋਪਰਲੀ ਪਤਾ ਲੱਗ ਜਾਏਗਾ ਵੀ ਅਸੀਂ ਕਿਵੇਂ ਕਿਵੇਂ ਕੰਮ ਕਰਨਾ ਵਾ। ਕਿਉਂਕਿ ਸਟਾਰਟਿੰਗ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਔਖਾ ਹੋਏਗਾ, ਪਰ ਜਿੱਦਾਂ ਜਿੱਦਾਂ ਤੁਸੀਂ ਕੰਮ ਕਰੀ ਜਾਓਗੇ ਤੁਹਾਨੂੰ ਹੌਲੀ ਹੌਲੀ ਹਿਸਾਬ ਪੈ ਜਾਊਗਾ, ਤੁਸੀਂ ਪੂਰੇ ਪਰਫੈਕਟ ਹੋ ਜਾਓਗੇ। ਫਿਰ ਤੁਸੀਂ ਸਿਰਫ ਜਿਹੜਾ ਹੁਣ ਕੰਮ ਤੁਸੀਂ ਜੇ ਅੱਜ ਕਰੋਗੇ, ਤਾਂ ਤੁਹਾਨੂੰ 1 ਘੰਟਾ ਵੀ ਲੱਗ ਸਕਦਾ ਵਾ। 1 ਘੰਟਾ ਬਾਅਦ ਚੋਂ ਕਿੰਨੀ ਦੇਰ ਦਾ ਕੰਮ ਰਹਿ ਜਾਏਗਾ ਤੁਹਾਡਾ, ਜਦੋਂ ਤੁਸੀਂ ਪੂਰੇ ਪਰਫੈਕਟ ਹੋਗੇ? 20 ਮਿੰਟ, 20 ਮਿੰਟ ਲੱਗਣੇ ਬਸ। 10 5 ਮਿੰਟ ਲੱਗਣੇ ਤੁਹਾਨੂੰ ਸਰਚ ਕਰਨ ਦੇ ਤੇ 5 ਮਿੰਟ ਵਿੱਚ ਉਹ ਨਿਬੜ ਜਾਣਾ, ਤੁਸੀਂ ਉਹ ਕਰ ਲੈਣੀ ਆ, ਲੈਂਗੁਏਜ ਚੇਂਜ ਕਰ ਲੈਣੀ ਆ। ਤੇ ਉਸ ਤੋਂ ਬਾਅਦ ਤੁਹਾਨੂੰ ਵੀਡੀਓ ਐਡੀਟਿੰਗ ਕਰਨ ਦੇ 10 ਮਿੰਟ ਲੱਗਣੇ ਆ। 10 ਤੇ 10, 20 ਮਿੰਟ ਮਸਾਂ ਲੱਗਣੇ। 20 ਮਿੰਟ ਦੇ ਵਿੱਚ ਤੁਹਾਡੀ ਵੀਡੀਓ ਬਣ ਜਾਣੀ ਆ ਤੇ ਤੁਸੀਂ ਮਹੀਨੇ ਦੇ ਤੁਸੀਂ 50 ਤੋਂ ਲੈ ਕੇ 60,000 ਰੁਪਇਆ ਕਮਾਉਣਾ ਸ਼ੁਰੂ ਕਰ ਦੋਗੇ। ਆਹ ਬਹੁਤ ਹੀ ਵਧੀਆ ਤੇ ਸੌਖਾ ਟੌਪਿਕ ਆ। ਅਗਰ ਤੁਸੀਂ ਕਹਿੰਦੇ ਹੋ ਇਸ ਟੌਪਿਕ ਤੇ ਮੈਂ ਪ੍ਰੋਪਰਲੀ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ। ਮੈਂ ਇਸ ਟੌਪਿਕ ਤੇ ਪ੍ਰੋਪਰਲੀ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆ ਜਾਵਾਂਗਾ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਵਾ ਵੀ ਅਸੀਂ ਕੰਟੈਂਟ ਕਿੱਥੋਂ ਲੈ ਕੇ ਆਈਏ, ਕਿਵੇਂ ਸਰਚ ਕਰਨਾ, ਕਿਵੇਂ ਅਸੀਂ ਲੈਂਗੁਏਜ ਚੇਂਜ ਕਰਨੀ, ਕਿਵੇਂ ਅਸੀਂ ਵਿਕੀਪੀਡੀਆ ਕੱਢਣਾ ਵਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ, ਜਾਂ ਇਸ ਵੀਡੀਓ ਦੇ ਥੱਲੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰ ਦਿਓ, ਤਾਂ ਮੈਂ ਤੁਹਾਨੂੰ ਦੱਸ ਦਾਂਗਾ ਵੀ ਤੁਸੀਂ ਆਪਣਾ ਵਿਕੀਪੀਡੀਆ ਕਿੱਥੋਂ ਲੈ ਕੇ ਆਉਣਾ ਵਾ, ਇਹ ਲੈਂਗੁਏਜ ਆ ਜਿਹੜੀ ਉਹ ਕਿਵੇਂ ਚੇਂਜ ਕਰਨੀ ਆ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੋਣੀ ਜੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।